ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਕਣਕ ਵਿੱਚ ਤੇਲੇ ਵਾਲੀ ਸਪਰੇਅ ਆਪਾਂ ਨੂੰ ਕਦੋਂ ਕਰਨੀ ਚਾਹੀਦੀ ਹੈ, ਇਹਦੇ ਬਾਰੇ ਕੀ ਇਹਦੇ ਅਟੈਕ ਦੇ ਆਪਾਂ ਨੂੰ ਸਿੰਪਟਮ ਨੇ। ਫਿਰ ਗੱਲ ਕਰਾਂਗੇ ਆਪਾਂ ਇਹਦਾ ਸਰਵੇ ਕਿਵੇਂ ਕਰਨਾ, ਵੀ ਹੁਣ ਆਪਾਂ ਨੂੰ ਤੇਲੇ ਵਾਲੀ ਸਪਰੇਅ ਕਰਨੀ ਚਾਹੀਦੀ ਹੈ ਜਾਂ ਨਹੀਂ। ਤੇ ਫਿਰ ਇਹਦੇ ਨੁਕਸਾਨ ਬਾਰੇ ਵੀ ਦੱਸਾਂਗੇ ਵੀ ਕਿੰਨਾ ਕੁ ਜ਼ਿਆਦਾ ਨੁਕਸਾਨ ਹੈ, ਵੀ ਕਿੰਨਾ ਕੁ ਇੰਪੋਰਟੈਂਟ ਆਪਾਂ ਨੂੰ ਜਾਂ ਕਿੰਨੀ ਕੁ ਜ਼ਿਆਦਾ ਜ਼ਰੂਰਤ ਆਪਾਂ ਨੂੰ ਸਪਰੇਅ ਕਰਨ ਦੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹੋਰ ਵੀਡੀਓਜ਼ ਦੇਖ ਸਕੋ। ਤੇ ਜੇਕਰ ਕੋਈ ਵੀ ਸਮੱਸਿਆ ਦੇ ਹੱਲ ਲਈ ਤੁਸੀਂ ਮੇਰੇ WhatsApp group ਨਾਲ ਜੁੜਨਾ ਚਾਹੁੰਦੇ ਹੋ ਤਾਂ ਉਹਦਾ ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। WhatsApp number ਫਿਰ ਨੋਟ ਕਰ ਲਓ ਜੀ, ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਤਾਂ ਹੁਣ ਕਿਸਾਨ ਵੀਰੋ, ਆਪਾਂ ਜੇਕਰ ਗੱਲ ਕਰੀਏ ਤੇਲੇ ਦੇ ਹਮਲੇ ਦੀ, ਇੱਕ ਤਾਂ ਆਪਾਂ ਨੂੰ ਫਿਜ਼ੀਕਲੀ ਦਿਖ ਜਾਂਦਾ ਜਦੋਂ ਆਪਾਂ ਖੇਤ ਦਾ ਨਿਰੀਖਣ ਕਰਾਂਗੇ ਸਾਈਡਾਂ ਤੋਂ, ਕਿਉਂਕਿ ਜਿਹੜਾ ਇਹਦਾ ਅਟੈਕ ਹੈ ਹਮੇਸ਼ਾ ਬਾਰਡਰਾਂ ਤੋਂ ਜਾਂ ਕਹਿ ਲਈਏ ਸਾਈਡਾਂ ਤੋਂ ਸ਼ੁਰੂ ਹੁੰਦਾ, ਜਾਂ ਕਹਿ ਲਈਏ ਬਾਹਰਲੇ ਪਾਸੇ ਤੋਂ, ਜਿੱਥੋਂ ਆਪਾਂ ਖੇਤਾਂ ਨੂੰ ਅੰਦਰ ਵੜਨਾ ਹੁੰਦਾ ਉੱਥੋਂ ਅਟੈਕ ਹੁੰਦਾ, ਸੈਂਟਰ ਦੇ ਵਿੱਚ ਬਾਅਦ ਦੇ ਵਿੱਚ ਅਟੈਕ ਹੁੰਦਾ। ਅਤੇ ਜੇਕਰ ਆਪਾਂ ਵੈਸੇ ਦੇਖਣਾ ਹੋਵੇ ਵੀ ਤੇਲੇ ਦਾ ਅਟੈਕ ਹੈਗਾ ਕਿ ਨਹੀਂ, ਤਾਂ ਆਪਣੇ ਕਈ ਵਾਰ ਤੇਲੇ ਦੇ ਕਾਰਨ ਜਿਹੜੇ ਹੈ ਪੱਤੇ ਆ ਜਿਹੜੇ ਉਹ ਸਾਈਡਾਂ ਤੋਂ ਮੁੜਨੇ ਸ਼ੁਰੂ ਹੋ ਜਾਂਦੇ ਆ, ਜਾਂ ਪੱਤਿਆਂ 'ਤੇ ਚਿੱਟੀਆਂ ਅਤੇ ਪਰਪਲ ਕਲਰ ਦੀਆਂ ਜਿਹੜੀਆਂ ਧਾਰੀਆਂ ਪੈ ਜਾਣਗੀਆਂ ਲੇਟ ਲੇਟੀਆਂ ਹੋਈਆਂ, ਯਾਨੀ ਕਿ ਜਿਵੇਂ ਲੌਂਗੀਟਿਊਡ ਲਾਈਨਸ ਹੁੰਦੀਆਂ ਉਵੇਂ ਪੈਣਗੀਆਂ ਪੱਤਿਆਂ 'ਤੇ। ਜਿਹੜਾ ਹੈੱਡ ਆਪਣਾ ਬੂਟੇ ਦਾ ਉਹ ਜਿਹੜਾ ਬਲੀਚ ਹੋ ਜਾਊਗਾ, ਯਾਨੀ ਕਿ ਉਹਦਾ ਕਲਰ ਜਿਹੜਾ ਵਾਈਟ ਹੋਣਾ ਸ਼ੁਰੂ ਹੋ ਜਾਊਗਾ। ਅਤੇ ਪੱਤੇ ਆਪਾਂ ਨੂੰ ਕਣਕ ਐਂ ਲੱਗਣ ਲੱਗ ਜਾਂਦੀ ਹੈ ਵੀ ਜਾਂ ਤਾਂ ਕਿਸੇ ਹਰਬੀਸਾਈਡ ਵਗੈਰਾ ਨੇ, ਨਦੀਨਨਾਸ਼ਕ ਨੇ ਨੁਕਸਾਨ ਕੀਤਾ ਹੋਵੇ, ਜਾਂ ਕਿਸੇ ਤੱਤ ਦੀ ਘਾਟ ਆ ਗਈ ਹੋਵੇ, ਜਾਂ ਕੋਈ ਵਾਇਰਸ ਆ ਗਿਆ ਹੋਵੇ। ਜੇਕਰ ਆਪਾਂ ਇਸ ਤਰ੍ਹਾਂ ਚਾਹੀਦਾ ਤਾਂ ਉਹ ਮੋਸਟਲੀ ਜਿਹੜਾ ਅਟੈਕ ਹੈ ਉਹ ਤੇਲੇ ਦਾ ਹੁੰਦਾ ਇਸ ਟਾਈਮ ਜਿਹੜਾ ਹੁਣ ਅਵਸਥਾ ਚੱਲ ਰਹੀ ਹੈ ਕਣਕ ਦੀ। ਤਾਂ ਹੁਣ ਗੱਲ ਕਰੀਏ ਵੀ ਇਹ ਕਿੰਨਾ ਕੁ ਇੰਪੋਰਟੈਂਟ ਆਪਣੇ ਲਈ, ਵੀ ਕਿੰਨਾ ਕੁ ਨੁਕਸਾਨ ਇਹ ਕਰ ਸਕਦਾ। ਕਿਸਾਨ ਵੀਰੋ, ਰਿਸਰਚ ਪੇਪਰਾਂ ਦੇ ਅਕੋਰਡਿੰਗਲੀ ਜਿਹਦਾ ਕਾਫੀ ਅਟੈਕ ਹੁੰਦਾ, ਜੇਕਰ ਕੋਈ ਹੋਰ ਬਿਮਾਰੀ ਨਾ ਲੱਗੀ ਹੋਵੇ ਕਣਕ ਨੂੰ, ਤਾਂ ਸਿਰਫ ਦਸ ਕੁ ਪਰਸੈਂਟ ਹੀ ਜਿਹੜਾ ਇਹਦਾ ਯੀਲਡ 'ਤੇ ਫਰਕ ਪਊਗਾ, ਉਹ ਵੀ ਤਾਂ ਜਦੋਂ ਇਹਦਾ ਸੀਵੀਅਰ ਅਟੈਕ ਹੋਇਆ ਹੋਵੇ ਉਦੋਂ। ਸੋ ਇਸ ਲਈ ਕੋਈ ਜ਼ਿਆਦਾ ਜਦੋਂ ਆਪਾਂ ਨੂੰ ਤੇਲੇ ਦਾ ਜਦੋਂ ਅਟੈਕ ਹੁੰਦੇ ਆ, ਆਪਾਂ ਨੂੰ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੁੰਦੀ। ਬਸ ਤੁਸੀਂ ਕੀ ਕਰਨਾ, ਆਪਾਂ ਸਹੀ ਟਾਈਮ 'ਤੇ ਸਰਵੇ ਕਰਨਾ। ਸਰਵੇ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸਦਾ। ਪਹਿਲਾਂ ਤਾਂ ਆਪਾਂ ਬਾਹਰਲੇ ਪਾਸੇ ਗੇੜਾ ਮਾਰਨਾ ਅਤੇ ਦੇਖਣਾ ਵੀ ਕਿੰਨਾ ਕੁ ਤੇਲਾ। ਉਦੋਂ ਬਾਅਦ ਜਦੋਂ ਅੰਦਰ ਜਾਓਗੇ, ਜੇਕਰ ਤੇਲਾ ਨਹੀਂ ਹੈਗਾ ਤਾਂ ਸਿਰਫ ਆਪਾਂ ਸਾਈਡਾਂ ਸਾਈਡਾਂ 'ਤੇ ਸਪਰੇਅ ਮਾਰੀਏ, ਸਾਰੇ ਖੇਤ 'ਚ ਮਾਰਨ ਦੀ ਲੋੜ ਨਹੀਂ। ਭਲਾ ਕਿ ਬਾਹਲੀ ਜ਼ਿਆਦਾ ਮਹਿੰਗੀ ਨਹੀਂ ਦਵਾਈ ਹੁੰਦੀ, ਫਿਰ ਵੀ ਆਪਾਂ ਜਿਹੜੀ ਇਹ ਸਾਈਡਾਂ ਸਾਈਡਾਂ 'ਤੇ ਮਾਰਨੀ ਹੈ ਜੇਕਰ ਆਪਣੇ ਅੰਦਰ ਹੈ ਕਣਕ ਦੇ ਜਿਹੜਾ ਤੇਲੇ ਦਾ ਅਟੈਕ ਨਹੀਂ ਹੈਗਾ। ਅਤੇ ਸਹੀ ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਹੁਣ ਜਿਹੜਾ ਸਪਰੇਅ ਕਰਨ ਦਾ ਸਮਾਂ, ਉਹਦੇ ਬਾਰੇ ਗੱਲ ਕਰੀਏ ਤਾਂ ਉਹਦੇ 'ਚ ਕਿਸਾਨ ਵੀਰੋ ਆਪਾਂ ਕੀ ਕਰਨਾ, ਆਪਣੇ ਇੱਕ ਖੇਤ ਨੂੰ ਚਾਰ ਹਿੱਸਿਆਂ 'ਚ ਵੰਡ ਲੈਣਾ ਅਤੇ ਜਿਹੜੇ ਉਹ ਚਾਰ ਹਿੱਸੇ ਹੋਣਗੇ ਉਹਨਾਂ ਹਰੇਕ ਹਿੱਸੇ 'ਚੋਂ ਆਪਾਂ ਦਸ ਦਸ ਬੱਲੀਆਂ ਲੈਣੀਆਂ ਅਤੇ ਉਹਨਾਂ ਦਸ ਦਸ ਬੱਲੀਆਂ 'ਤੇ ਜਾਂ ਕਿਸੇ ਹਿਸਾਬ ਦੀ ਨਿਸ਼ਾਨੀ ਲੈ ਕੇ, ਜੇ ਨਹੀਂ ਤੋੜਨੀਆਂ ਤਾਂ ਆਪਾਂ ਉਹ ਬੱਲੀਆਂ ਤੋਂ ਦੇਖਣਾ, ਜੇਕਰ ਪ੍ਰਤੀ ਬੱਲੀ ਆਪਾਂ ਨੂੰ ਪੰਜ ਜਿਹੜਾ ਤੇਲੇ ਮਿਲਦੇ ਹੈ ਪ੍ਰਤੀ ਬੱਲੀ, ਫਿਰ ਆਪਾਂ ਜਿਹੜਾ spray ਕਰਨੀ ਹੈ, ਨਹੀਂ ਤਾਂ ਆਪਾਂ ਨੂੰ ਜਿਹੜੀ ਹੈ ਕੋਈ ਲੋੜ ਨਹੀਂ ਹੈਗੀ spray ਕਰਨ ਦੀ। ਐਵੇਂ ਜ਼ਿਆਦਾ ਆਪਾਂ ਜ਼ਹਿਰਾਂ ਨਾ ਕਣਕ 'ਤੇ ਛਿੜਕੀਏ ਅਤੇ ਆਪਦੇ ਪੈਸੇ ਦਾ ਵੀ ਬਚਾਅ ਕਰੀਏ। ਅਤੇ ਕਈ ਕਿਸਾਨ ਵੀਰਾਂ ਦਾ ਸਵਾਲ ਆਉਂਦਾ ਮੈਨੂੰ ਵੀ ਜੀ fungicide ਨਾਲ ਮਿਲਾ ਕੇ ਪਾ ਦਈਏ ਹੁਣ ਤੇਲੇ ਵਾਲੀ ਦਵਾਈ ਜਾਂ ਤੇਰਾਂ ਜ਼ੀਰੋ ਪੰਤਾਲੀ 'ਚ ਮਿਲਾ ਕੇ ਪਾ ਦਈਏ। ਤਾਂ ਕਿਸਾਨ ਵੀਰੋ ਇਹ ਆਪਾਂ ਕੰਮ ਨਹੀਂ ਕਰਨਾ। ਜਿਹੜੀ ਤੇਲੇ ਵਾਲੀ spray ਕਰਨੀ ਹੈ ਹਮੇਸ਼ਾ ਤੁਸੀਂ ਇਕੱਲੀ ਕਰਨੀ ਹੈ, ਕਿਸੇ ਜੇ ਚੀਜ਼ ਨਾਲ ਨਾਲ ਮਿਲਾ ਕੇ ਨਹੀਂ ਕਰਨੀ। ਜੇਕਰ ਨਾਲ ਮਿਲਾ ਕੇ ਆਪਾਂ ਕਰਾਂਗੇ ਵੀ ਆਪਾਂ ਨੂੰ ਜਿਹੜਾ ਉਹਨਾਂ ਰਿਜ਼ਲਟ ਹੈ ਤੇਲੇ ਵਾਲੀ ਦਵਾਈ ਦਾ ਨਹੀਂ ਮਿਲੇਗਾ। ਅਤੇ ਦੂਸਰੀ ਗੱਲ ਆ ਜਾਂਦੀ ਹੈ fungicide ਅਤੇ ਤੇਰਾਂ ਜ਼ੀਰੋ ਪੰਤਾਲੀ, ਉਹ ਆਪਾਂ ਆਪਸ 'ਚ ਮਿਕਸ ਕਰ ਸਕਦੇ ਹਾਂ। ਅਤੇ ਜਿਵੇਂ ਕਿ ਹੁਣ ਜਿਹੜੀ ਜਿਹੜੀ ਕਣਕ ਦੇ ਵਿੱਚ ਦੋਧਾ ਭਰ ਰਿਹਾ ਉੱਥੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ spray ਕਰ ਸਕਦੇ ਹਾਂ। ਕਈ ਜਗ੍ਹਾ ਜਿਵੇਂ ਮੈਨੂੰ ਸਵਾਲ ਆ ਰਹੇ ਸੀ ਵੀ ਕਣਕ ਡਿੱਗੀ ਹੈ ਜੀ, ਉੱਥੇ ਬਾਹਲੀ fungicide ਕਰਨ ਦੀ ਲੋੜ ਹੈਗੀ ਹੈ। ਵੈਸੇ ਜੇਕਰ ਉੱਥੇ ਪਾਣੀ ਨਹੀਂ ਖੜ੍ਹਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਕਣਕ ਦਾ ਬੜਾ ਨੁਕਸਾਨ ਹੋਊਗਾ। ਫਿਰ ਵੀ ਜੇਕਰ ਉੱਥੇ ਤੁਸੀਂ ਹਾਂ ਖੜ੍ਹੀ ਡਿੱਗੀ ਕਣਕ ਦੇ ਵਿੱਚ ਪਾਣੀ ਲਾ ਰਹੇ ਹੋ ਤਾਂ ਫਿਰ fungicide ਜ਼ਰੂਰ ਕਰ ਦਿਓ। ਅਤੇ fungicide ਜਿਵੇਂ ਕਿ ਟੈਬੂਕੋਨਾਜ਼ੋਲ ਹੋ ਗਈ ਜਾਂ ਹੋਰ ਜਿਹੜੀਆਂ ਵੀ ਤੁਹਾਨੂੰ ਵਧੀਆ ਲੱਗਦੀਆਂ, ਕਿਸੇ ਵੀ ਟਾਈਪ ਦਾ ਜਿਹੜਾ ਸਾਲਟ ਹੈ ਤੁਸੀਂ ਕਰ ਸਕਦੇ ਹੋ। ਅਤੇ ਜੇਕਰ ਬੀਜ ਲਈ ਤੁਸੀਂ ਕਣਕ ਰੱਖਣੀ ਹੈ ਤਾਂ ਪ੍ਰੋਪੀਕੋਨਾਜ਼ੋਲ ਟਿਲਟ ਦੀ ਜਿਹੜੀ ਦਵਾਈ ਹੈ ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।